ਜੌਬ ਹਬ ਨਿਊਜ਼ ਦੇਖ ਰਹੇ ਸਮੂਦ ਅਸ਼ਕਾਂ ਦਾ ਸਵਾਗਤ ਮੈਂ ਹਪਾਰਤ ਚੋਹਾਨ ਤੇ ਮੇਰੇ ਨਾਲ ਨੇ ਸੁਮ ਸਿੰਘ ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਘਟਨਾ ਜੋ ਸ਼ਹਿਰ ਬਟਾਲਾ ਤੋਂ ਸਾਹਮਣੇ ਆ ਰਹੀ ਹੈ ਕਿ ਕੁਝ ਦਿਨ ਤੋਂ ਲਾਪਤਾ ਹੋਏ ਨੌਜਵਾਨ ਪੁੱਤ ਦੀ ਭਾਲ ਕਰਦੀ ਜਦ ਮਾਂ ਪਹੁੰਚੀ ਪੁੱਤ ਦੀ ਮੰਗੇਤਰ ਦੇ ਘਰ ਤੇ ਪੈ ਗਿਆ ਰੋਲਾ ਬਦਬੂ ਆਉਣ ਨਾਲ ਪਿਆ ਸ਼ੱਕ ਪੁੱਤ ਦੀ লাশ ਮੰਗੀਤਰ ਦੇ ਘਰੋਂ ਦੀ ਸੂਚਨਾ ਪੁਲਿਸ ਨੂੰ ਦਿੱਤੀ ਮਾਦਾ ਰੋ ਰੋ ਬੁਰਾ ਹਾਲ ਬਟਾਲਾ ਦੇ ਪ੍ਰੇਮਗੜ੍ਹ ਦਾ ਰਹਿਣ ਵਾਲਾ 18 ਸਾਲ ਦਾ ਨੌਜਵਾਨ ਸਾਹਿਲ ਜੋ ਬੀਤੇ ਕੁਝ ਦਿਨਾਂ ਤੋਂ ਕਰੋ ਲਾਪਤਾ ਸੀ ਅਤੇ ਮਾ ਦੋ ਦਿਨਾਂ ਤੋਂ ਪੁੱਤ ਦੀ ਭਾਲ ਲਈ ਦਰ ਦਰ ਭਟਕ ਰਹੀ ਸੀ ਅਤੇ ਜਦ ਅਜੋ ਭੁੱਲਰ ਰੋਡ ਲਾਈਨਾਂ ਦੇ ਨੇੜੇ ਆਪਣੇ ਹੋਣ ਵਾਲੇ ਕੁੜਮਾ ਦੇ ਘਰ ਗਈ ਤਾਂ ਉੱਥੇ ਉਸ ਨੂੰ ਕੁਝ ਸ਼ੱਕ ਪਿਆ ਅਤੇ ਉਸ ਵੱਲੋਂ ਰੋ ਰੋ ਆਪਣੇ ਰਿਸ਼ਤੇਦਾਰ ਅਤੇ ਲੋਕ ਇਕੱਠੇ ਕੀਤੇ ਅਤੇ ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਦੇ ਸਾਹਮਣੇ ਇਹ ਆਇਆ ਕਿ ਸਾਹਿਲ ਦੀ লাশ ਉਸਦੀ ਮੰਗੇਤਰ ਦੇ ਘਰ ਚੋਂ ਹੀ ਮਿਲੀ ਹੈ ਉੱਥੇ ਮਾਂ ਦਾ ਰੋ ਰੋ ਬੁਰਾ ਹਾਲ ਹੈ ਸਾਹਿਲ ਤਿੰਨ ਭੈਣਾਂ ਦਾ ਇਕੱਲਾ ਭਰਾ ਹੈ ਅਤੇ ਜਦਗੀ ਉਸਦਾ ਪਿਤਾ ਵੀ ਗੁੰਗਾ ਹੈ ਤੇ ਉਹੀ ਉਸ ਪਰਿਵਾਰ ਦਾ ਸਹਾਰਾ ਸੀ ਪੁਲਿਸ ਵੱਲੋਂ ਘਰ ਚ ਟੋਆ ਪੁੱਟ লাশ ਕੱਢ ਕੇ ਕਬਜ਼ੇ ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤੀ ਗਈ ਹੈ ਅਤੇ ਉਧਰ ਮ੍ਰਿਤਕ ਨੌਜਵਾਨ ਦੀ ਮਾਂ ਦਾ ਰੋ ਰੋ ਬੁਰਾ ਹਾਲ ਹੈ ਅਤੇ ਉਹ ਆਪਣੇ ਪੁੱਤ ਦੇ ਕਤਲ ਦਾ ਇंसाफ ਮੰਗ ਰਹੀ ਹੈ ਅਤੇ ਡੀਐਸਪੀ ਪਰਮਵੀ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ লাশ ਕਬਜ਼ੇ ਚ ਲੈ ਲਈ ਗਈ ਹੈ ਅਤੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਆਓ ਤੁਹਾਨੂੰ ਦਿਖਾਉਣੇ ਤੋਂ ਲਾਈਵ ਤਸਵੀਰਾਂ ਤਾਜ਼ਾ ਉਹ ਦੇਖਣ ਲਈ ਦੇਦਰੋ ਤੁਹਾਡਾ ਆਪਣਾ YouTube ਤੇ Facebook ਚੈਨਲ ਪੰਜਾਬ ਹੱਬ ਨਿਊਜ਼ ਕੁੜੀ ਨੇ ਸੱਦਿਆ ਘਾਰੇ ਨੇ ਮੇਰਾ ਪੁੱਤ ਮਰਵਾ ਦਿੱਤਾ ਕੁੜੀ ਨਾਲ ਕੀ ਰਿਸ਼ਤਾ ਹੈ ਕੁੜੀ ਨੇ ਮੰਗੜੀ ਕੀਤੀ ਜਬਰਦਸਤੀ ਮੈਨੂੰ ਫੋਨ ਕਰ ਕਰ ਕੇ ਕਹਿੰਦੇ ਜੇ ਵਿਆਹ ਕਰ ਦੋ ਜੇ ਤੇ ਚੇਤੀ ਦੇ ਵਿਆਹ ਕਰ ਦੋ ਮੈਂ ਮੇਰੇ ਪੁੱਤ ਜੀ ਨਹੀਂ ਐਨੇ ਜੋਗਾ ਹਏ ਮੇਰਾ ਪੁੱਤ ਨਹੀਂ ਐਨੇ ਜੋਗਾ ਮੈਂ ਅਜੇ ਨਹੀਂ ਕਰ ਰਹਾ ਜੀ ਕਾਰਾ ਸਾਲ ਨੂੰ ਬਰਨੀ ਹੋਈ ਮੰਨਦੀ ਨਹੀਂ ਜਨਾਨੀ ਬੜੀ ਛੇਤੀ ਮੇ ਵਿਆਹ ਮੰਗਦੀ ਤੋੜ ਦਿਨ ਪਹਿਲੋ ਫੇਰ ਮੈਨੂੰ ਫੋਨ ਕੀਤਾ ਤਿੰਨ ਦਿਨ ਪਹਿਲੋ ਵਿਆਹ ਮੰਗਦੀ ਰਹੀ ਸੀ ਤੇ ਦੋ ਛੇਤੀ ਕੀ ਆਈ ਇੱਕ ਵਾਰੀ ਰਾਤ 9 ਵਜੇ ਨੇ ਇੱਕ ਵਾਰੀ 10 ਵਜੇ ਨੇ ਗੇੜੀ ਮਾਰੀ ਇੱਕ ਵਾਰੀ 10 ਵਜੇ ਨੇ ਮਾਰੀ ਹੈ ਜਨਾਨੀ ਆਈ ਹੈ ਘਰ ਆਣ ਕੇ ਪਤਾ ਨਹੀਂ ਅੰਦਰੋਂ ਪੈਸੇ ਪੂਹੇ ਕੱਢ ਕੇ ਲੈ ਕੇ ਗਈ ਆ ਪਰ ਇਹਨੇ ਖੋਲ ਕੇ ਬੂਆ ਕਿਸ ਨੂੰ ਦੱਸਿਆ ਨਹੀਂ ਆ ਨਾ ਤੇ ਕੱਲ ਦੀ ਨਭੜੀ ਆਪਣੇ ਪੁੱਤ ਨੂੰ ਇਹਨੇ ਦੱਸਿਆ ਨਹੀਂ ਜਨਾਨੀ ਨੇ ਘੇਂਦਰੇ ਹੀ ਕਰ ਦਿੱਤਾ ਮੇਰਾ ਪੁੱਤ ਜਗੀ ਜਿੱਦਾ ਕੇ ਕਪੂਰੀ ਉਹਦਾ ਐਵੇਂ ਤੇ ਕੱਲੀ ਧੋੜੀ ਭੱਜੀ ਫਿਰਦੀ ਕਿੰਨਾ ਸਮਾਂ ਹੋਇਆ ਡੇਢ ਕਿ ਮਹੀਨਾ ਹੋ ਗਿਆ ਮੈਂ ਕੀਤਾ ਦਿੱਲੀ ਵਾਰੀ ਇਹਦੇ ਨਾਲ ਮਿਲਿਆ ਤੇ ਇਹਨੇ ਮੰਗਣੀ ਕਰਵਾ ਲਈ ਉਹਨੇ ਕਹਿੰਦਾ ਮੰਮੀ ਮੈਨੂੰ ਪਸੰਦ ਵਾ ਉਹ ਕੁੜੀ ਵੀ ਇਹਦੇ ਗਲੋਂ ਨਹੀਂ ਹਲਤਦੀ ਆਂਦੀ ਤੂੰ ਆਪਣੇ ਘਰ ਗੱਲ ਕਰ ਮੈਂ ਮੈਨੂੰ ਨਹੀਂ ਪਸੰਦ ਤੇ ਤੇ ਘਾਦਰੋ ਛੋਟੀ ਜੀ ਮੇਰੇ ਮੁੰਡੇ ਦੇ ਕਿੰਨਾ ਜਵਾਨ ਮੈਂ ਮਖੌਲ ਕਰਿਆ ਕਰਨੇ ਲੋਕਾਂ ਨੇ ਉਹ ਜਵਾਨ ਪੁੱਤ ਮੇਰਾ ਕਾਕੇ ਵੈਗੀ ਜਨਾਨੀ ਪਰਿਵਾਰ ਚ ਕੌਣ ਕੌਣ ਹੋਰ ਪਰਿਵਾਰ ਚ ਇਹ ਜਨਾਨੀ ਆਪਣੇ ਸਹੁਰੇ ਰ ਸਾਸ ਸਹੁਰੇ ਨਾਲ ਲੱਗ ਰਹਿਣ ਦੀ ਦੁਬੇ ਮਾਵਾਂ ਆ ਨਹੀਂ ਤੁਹਾਡੇ ਪਰਿਵਾਰ ਚ ਕੌਣ ਕੌਣ ਮੇਰੇ ਪਰਿਵਾਰ ਚ ਮੇਰਾ ਸੋਹਰਾ ਵਾ ਮੇਰੀਆਂ ਬੇਟੀਆਂ ਤੇ ਨਾਲ ਇੱਕ ਛੋਟੇ ਦਾ ਮੁੰਡਾ ਮੇਰੇ ਕੋਲ ਇੱਕ ਬੇਟਾ ਸੀ ਹਾਂਜੀ ਹਾਂਜੀ ਮੇਰਾ ਇੱਕੋ ਹੀ ਇੱਕ ਛੋਟੇ ਮੇਰੇ ਦੇਰ ਦਾ ਬੇਟਾ ਵਾ ਕੀ ਮੰਗ ਕੀ ਕਰਦੇ ਮੰਗ ਕੀ ਕਰਨੇ ਇਨਸਾਫ ਮੰਗਦੇ ਮੇਰਾ ਪੁੱਤ ਤੇ ਨਹੀਂ ਕਹਿੰਦੇ ਕੋਈ ਕੁਝ ਨਹੀਂ ਮੰਗਦੇ ਉਹਨਾਂ ਇਨਸਾਫ ਚਾਹੀਦਾ ਮੇਰੇ ਪੁੱਤ ਤਾਂ ਇਹ ਜੋ ਕੀਤਾ ਵਾ ਮੇਰੇ ਪੁੱਤ ਨੇ ਮਾਰਾ ਕੀਤਾ ਨੇ ਮੈਨੂੰ ਬੁੱਢੀ ਨੇ ਇਹ ਬੁੱਢੀ ਨੇ ਘੜੀ ਤੇ ਘੜੀ ਸਜ਼ਾ ਜੋ ਕੀਤਾ ਜਾਂਦਾ ਕੀਤਾ ਕਰੋ ਇਹਦੇ ਨਾਲ ਮੇਰੇ ਬੱਚੇ ਇਹਨੂੰ ਮੋੜ ਦਿਓ ਮੈਂ ਕੁਝ ਨਹੀਂ ਮੰਗਦੀ ਕਿ ਹਏ ਮੇਰਾ ਨਾਮ ਮੁਕੱਦਰ ਜੀ ਉਹਨਾਂ ਨੇ ਇਦਾਂ ਕੀਤਾ ਜਿਵੇਂ ਪਹਿਲਾਂ ਦੇ ਮੁੰਡੇ ਕੁੜੀ ਮਤਲਬ ਕਿ ਇੱਕ ਦੂਜੇ ਨੂੰ ਪਸੰਦ ਕਰਦੇ ਸੀ ਤੇ ਕੁੜੀ ਇੱਕ ਦਿਨ ਸਾਡੇ ਘਰੇ ਗਈ ਇਹਨੇ ਮੰਗਰੇ ਨਾਲ ਆਈ ਉਹਨਾਂ ਨੂੰ ਫੋਨ ਕੀਤਾ ਉਹਦੇ ਮੰਮੀ ਡੈਡੀ ਨੂੰ ਕਿ ਆ ਤੁਹਾਡੀ ਕੁੜੀ ਆਈ ਆ ਕਿ ਇਹ ਮਤਲਬ ਕਿ ਕੀ ਕਰਨਾ ਜੀ ਦੱਸ ਉਹਨਾਂ ਨੇ ਮੁੰਡੇ ਇਹ ਗੱਲ ਆਖਿਆ ਕਿ ਚਲੋ ਅਸੀਂ ਉਹਨਾਂ ਨੂੰ ਕਿਹਾ ਕਿ ਚਲੋ ਤੁਹਾਡੀ ਇੱਜ਼ਤ ਹਰ ਇੱਕ ਦੀ ਧੀਆਂ ਭੈਣ ਦੀ ਇੱਜ਼ਤ ਹਰ ਇੱਕ ਦੀ ਹੁੰਦੀ ਹੈ ਇਹਨਾਂ ਨੂੰ ਕਿਹਾ ਕਿ ਚਲੋ ਤੁਸੀਂ ਰਿਸ਼ਤਾ ਕਰ ਦਿਓ ਇਹਨਾਂ ਨੇ ਰਿਸ਼ਤਾ ਕੀਤਾ ਹੱਲੇ ਸਾਡੇ ਕੋਲ ਜੜੀਆਂ ਫੋਟੋਆਂ ਨੇ ਰੋਕੇ ਦੀਆਂ ਉਹੀ ਹੈਗੀਆਂ ਜੀ ਇਹਨਾਂ ਨੇ ਅੱਜ ਇਹ ਰੋਕਾ ਕਰਕੇ ਮੁੰਡਾ ਅੱਜ ਸਾਡੇ ਆਪਣੇ ਮਾਰਕੀਟ ਅੰਦਰ ਨਾ ਪਤਾ। ਤਾਂ ਮੁੰਡੇ ਦੀ ਉਮਰ ਕੋਈ 18 ਸਾਲ ਹੈਗੀ ਜੀ। 18 ਸਾਲ ਦੀ ਹੈਗੀ। ਕੁੜੀ ਦੀ ਵੀ ਇੰਨੀ ਕਹੇ ਜੀ 18 ਸਾਲ। ਅੱਛਾ ਤਾਂ ਇਹ ਕਿੱਥੇ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ? ਮੁੰਡਾ ਇਹ ਪ੍ਰੇਮਨਗਰ ਦਾ ਜੀ। 2 ਨੰਬਰ ਗਲੀ ਦਾ। ਫੜਿਆ ਜੇ ਇਹਨਾਂ ਦੇ ਸਿਰਫ ਜਿਹੜੀ ਮੁੰਡੇ ਦੀ ਇਹਦੀ ਕੁੜੀ ਦੀ ਮਾਂ ਵਾ ਬਸ ਉਹਨੂੰ ਫੜਿਆ ਜੇ ਬਾਕੀ ਸਾਰੇ ਜੀ ਘਰੋਂ ਫਰਾਰ। ਹਾਂਜੀ। ਹੂੰ ਮੈਂ ਉਹ ਬੁਲਸੋਲਾ ਤਾਲਾ ਖੋਲ ਕੇ ਜਾਉਂ ਰੈਡਪੁੜੀ ਕੱਢਿਆ ਗਿਆ ਨਹੀਂ ਹੱਲੇ ਕੁਝ ਨਹੀਂ ਕੱਢਿਆ ਗਿਆ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮਾਰ ਕੇ ਅੰਦਰ ਨੱਪਤਾ ਹੈ ਅੰਦਰ 스멜 ਆਉਂਦੀ ਹੈ ਬਹੁਤ ਗੰਦਗੀ ਤੁਸੀਂ ਆਪ 스멜 ਲੈ ਸਕਦੇ ਹੋ ਮਤਲਬ ਕਿ ਗੇਟ ਲੱਗੇ ਹੋ ਜਾਉ 스멜 ਆਉਂਦੀ ਬਹੁਤ ਗੰਦੀ 스멜 ਆਉਂਦੀ ਮੁੰਡੇ ਦਾ ਨਾਮ ਕੀ ਸੀ ਸਾਹਿਲ ਮੱਟੂ ਕਰਦਾ ਕੀ ਸੀ ਮੁੰਡਾ ਪੜਦਾ ਹੀ ਜੇ ਕਿਹੜੀ ਕਲਾਸ ਇਹ ਪੜਦਾ ਹੀ ਜੇ 10ਵੀਂ ਪੜਨ ਰਿਹਾ ਹੀ ਜੇ ਮੁੰਡੇ ਦੇ ਫਾਦਰ ਸਾਹਿਬ ਦਾ ਕੀ ਨਾਮ ਹੈ ਫਾਦਰ ਸਾਹਿਬ ਉਹਨਾਂ ਦੇ ਫਾਦਰ ਤੇ ਗੁੰਗੇ ਹੀ ਨੇ ਉਹ ਮਤਲਬ ਕਿ ਪੇਂਟ ਦਾ ਕੰਮ ਕਰਦੇ ਫੇਰੇ ਇਹ ਦਿੱਕਤ ਦਾ ਮਾਮਲਾ ਜੀ ਸਾਨੂੰ ਕਰੀਬ 2:00 ਵਜੇ ਇੱਕ ਇਤਲਾਹ ਮਿਲੀ ਆ ਕਿ ਇੱਕ ਸ਼ਾਹਲ ਨਾਮ ਦਾ ਮੁੰਡਾ ਜਿਹੜਾ ਕਿ ਜਦੀ ਇੰਗੇਜਮੈਂਟ ਹੈ ਨਿਊ ਗੋਵਿੰਦਨਗਰ ਦੇ ਉਹ ਹਿੱਆ ਇੰਗੇਜਮੈਂਟ ਹੋਈ ਆ ਚਰਨਜੀਤ ਦੇ ਲੜਕੀ ਨਾਲ ਉਹ ਕਿਤੇ ਐਤਵਾਰ ਦਾ ਉਹਦੇ ਨਾਲ ਘੁੰਮਣ ਗਿਆ ਅੱਜ ਜਿਹੜੀ ਲੜਕੀ ਦੀ ਮਾਤਾ ਉਹਨਾਂ ਦੇ ਘਰੇ ਗਈ ਆ ਤੇ ਉਹਦੀ ਮਾਤਾ ਨੇ ਪੁੱਛਿਆ ਅੱਗੇ ਵੀ ਆਣ ਜਾਣ ਹੋਣਾ ਜਹ ਉਹਨਾਂ ਤੋਂ ਉਹਨਾਂ ਨੇ ਪੁੱਛਿਆ ਵੀ ਲੜਕਾ ਕਿੱਥੇ ਆ ਉਹ ਕਹਿੰਦਾ ਘੁੰਮਣ ਗਿਆ ਉਹ ਕੁਦਰਤੀ ਉਹ ਜਿਹੜੇ ਮਾਤਾ ਆ ਗਈ ਤੇ ਉਹਦੀ ਮਾਤਾ ਵੀ ਲੜਕੇ ਦੀ ਸ਼ਾਇਦ ਦੀ ਨਾਲ ਹੀ ਆ ਗਈ ਪਿੱਛੇ ਉਹਨਾਂ ਦੇਖਿਆ ਜਿਹੜੇ ਘਰ ਦੇ ਲੱਗਿਆ ਤੇ ਉਹਨੂੰ ਸਮੈਲ ਆ ਰਹੀ ਸੀ ਤਾਂ ਹਿਊਮਨ ਬੋਡੀ ਦੀ ਠੀਕ ਹੈ ਉਹ ਉਸੇ ਵੇਲੇ ਉਹਨੇ ਥਾਣੇ ਤਲਾਹ ਦਿੱਤੀ ਆ ਤਾਂ ਉਸੇ ਮੌਕੇ ਤੇ ਅਸੀਂ ਸਾਰੇ ਨੇ ਤਸੀਲਦਾਰ ਦੀ ਹਾਜ਼ਰੀ ਪਹੁੰਚ ਗਏ ਇੱਥੇ ਉਸ ਤੋਂ ਬਾਅਦ ਐਫ ਆਰ ਦਰਜ ਕੀਤੀ ਆ ਕਤਲ ਦੀ ਤੇ ਇੱਕ ਸਰ ਡੈੱਡ ਬੁੜੀ ਕਿੱਦਾਂ ਮਿਲਦੀ ਕਿੱਥੋਂ ਮਿਲਦੀ ਡੈੱਡ ਬੋਡੀ ਜਿਹੜੀ ਆ ਉਹਨਾਂ ਨੇ ਦਫਨਾਈ ਵੀ ਆਪਣੇ ਘਰ ਦੇ ਅੰਦਰ ਟੋਇਆ ਬਾ ਉੱਥੋਂ ਅਸੀਂ ਕੱਢ ਕੇ ਲਿਆਇਆ ਉਹ ਪਰਚਾ ਦਿੱਤਾ ਤਿੰਨ ਬੰਦਿਆਂ ਦੇ ਬਾਈ ਨੇਮ ਪਰਚਾ ਦੋ ਅਨਨੋਨ ਤੇ ਆ ਬਾਕੀ ਪੋਸਟਮਾਨ ਨੂੰ ਕਰਾਉਣ ਤੋਂ ਬਾਅਦ ਜੇ ਜੋ ਆਏਗਾ ਉਹ ਤੇ ਰੈਸਟ ਕੋਈ ਨਹੀਂ ਹੋਇਆ ਅਜੇ ਰੈਸਟ ਕੋਈ ਨਹੀਂ ਹੋਇਆ ਜੇਲੇ ਰੈਸਟ ਹੋਏਗਾ ਤਾਂ ਜ਼ਰੂਰ ਹੋਸੇ